ਹੈਲੋ ਸਟੂਡੈਂਟਸ, ਅੱਜ ਆਪਾਂ 8ਵੀਂ ਜਮਾਤ ਦੀ ਪ੍ਰੈਕਟਿਸ ਸ਼ੀਟ ਇਹ ਪਹਿਲੀ ਹੱਲ ਕਰਾਂਗੇ, ਜਿਹੜੀ ਕਿ ਫਸਲ ਉਤਪਾਦਨ ਅਤੇ ਪ੍ਰਬੰਧਨ ਪਾਠ ਚੋਂ ਹੈ। ਇਸ ਦੇ ਵਿੱਚ ਕੁੱਲ 15 MCQ ਨੇ, ਜਿਹੜੇ ਕਿ ਆਪਣੇ ਪੇਪਰਾਂ ਲਈ ਬੜੇ ਹੀ ਮਹੱਤਵਪੂਰਨ ਨੇ। ਆਓ ਹੱਲ ਕਰਦੇ ਹਾਂ। ਸਭ ਤੋਂ ਪਹਿਲਾ ਕੁਐਸਚਨ ਹੈ, ਸੰਜੀਵ ਦੇ ਪਿਤਾ ਜੀ ਖੇਤ ਵਿੱਚ ਅਣਚਾਹੇ ਪੌਦਿਆਂ ਨੂੰ ਕੱਢ ਰਹੇ ਸਨ। ਇਹ ਵੇਖ ਕੇ ਸੰਜੀਵ ਨੇ ਪੁੱਛਿਆ ਕਿ ਇਸ ਪ੍ਰਕਿਰਿਆ ਨੂੰ ਕੀ ਕਿਹਾ ਜਾਂਦਾ ਹੈ, ਤਾਂ ਉਸ ਦੇ ਪਿਤਾ ਜੀ ਨੇ ਜਵਾਬ ਦਿੱਤਾ ਕਟਾਈ, ਸਿੰਚਾਈ, ਛਟਾਈ ਕਿ ਨਦੀਨ ਕੱਢਣਾ। ਤੇ ਸਹੀ ਉੱਤਰ ਆ ਜਾਏਗਾ ਆਪਣਾ ਚੌਥਾ, ਨਦੀਨ ਕੱਢਣਾ, ਕਿਉਂਕਿ ਜਦੋਂ ਆਪਾਂ ਖੇਤ ਦੇ ਵਿੱਚੋਂ ਅਣਚਾਹੇ ਪੌਦੇ ਕੱਢਦੇ ਹਾਂ ਤੇ ਉਹਨਾਂ ਨੂੰ ਅਣਚਾਹੇ ਪੌਦੇ ਨਦੀਨ ਕਹਿੰਦੇ ਨੇ, ਤੇ ਉਹਨਾਂ ਨੂੰ ਬਾਹਰ ਕੱਢਣ ਨੂੰ ਕਹਿੰਦੇ ਨੇ ਨਦੀਨ ਕੱਢਣਾ। ਦੂਸਰਾ ਕੁਐਸਚਨ, ਹੇਠ ਲਿਖਿਆ ਚੋਂ ਕਿਹੜੀ ਇੱਕ ਰੱਬੀ ਫਸਲ ਹੈ? ਇਹਨਾਂ ਚੋਂ ਆਪਾਂ ਰੱਬੀ ਫਸਲ ਲੱਭਣੀ ਹੈ। ਰੱਬੀ ਦੀ ਫਸਲਾਂ ਹੁੰਦੀਆਂ ਨੇ ਜਿਹੜੀਆਂ ਸਰਦੀਆਂ 'ਚ ਬੀਜੀਆਂ ਜਾਂਦੀਆਂ ਨੇ ਤੇ ਗਰਮੀ 'ਚ ਕੱਟੇ ਜਾਂਦੇ ਨੇ। ਤੇ ਇੱਥੇ ਆਪਣੇ ਕੋਲ ਜਿਹੜੀ ਸਰ੍ਹੋਂ ਹੈ, ਇਹ ਇੱਕ ਰੱਬੀ ਦੀ ਫਸਲ ਹੈ, ਤੇ ਆਪਣਾ ਸਹੀ ਉੱਤਰ ਆ ਜਾਏਗਾ ਸਰ੍ਹੋਂ। ਪ੍ਰਸ਼ਨ ਨੰਬਰ ਤੀਸਰਾ, ਖਰੀਫ ਦੀਆਂ ਫਸਲਾਂ ਕਿਸ ਮਹੀਨੇ ਵਿੱਚ ਉਗਾਈਆਂ ਜਾਂਦੀਆਂ ਨੇ? ਜਿਹੜੀਆਂ ਖਰੀਫ ਦੀਆਂ ਫਸਲਾਂ ਨੇ, ਜਿਵੇਂ ਝੋਨਾ ਹੈ, ਇਹ ਸਾਰੀਆਂ ਮਈ ਜੂਨ ਮਹੀਨੇ ਵਿੱਚ ਉਗਾਈਆਂ ਜਾਂਦੀਆਂ ਨੇ, ਤੇ ਆਪਣਾ ਸਹੀ ਉੱਤਰ ਆ ਜਾਏਗਾ ਤੀਸਰਾ। ਫਾਲੀਆਂ ਤੇ ਕਲਟੀਵੇਟਰ ਦੀ ਵਰਤੋਂ ਡੈਸ਼ ਲਈ ਕੀਤੀ ਜਾਂਦੀ ਹੈ। ਇਹਨਾਂ ਦੀ ਵਰਤੋਂ ਹਲ ਵਾਹੁਣ ਲਈ ਕੀਤੀ ਜਾਂਦੀ ਹੈ। ਜਿਹੜੇ ਹਲ ਨੇ, ਇਹਨਾਂ ਨੂੰ ਕਲਟੀਵੇਟਰ ਵੀ ਕਿਹਾ ਜਾਂਦਾ ਹੈ, ਤੇ ਇਸ ਲਈ ਆਪਾਂ ਇਹਨਾਂ ਦੀ ਵਰਤੋਂ ਹਲ ਵਾਹੁਣ ਲਈ ਕਰਦੇ ਹਾਂ, ਤੇ ਪਹਿਲਾ ਆਨਸਰ ਸਹੀ ਆ ਜਾਏਗਾ। ਛਿੱਟਾ ਦੇਣਾ ਡੈਸ਼ ਦੀ ਇੱਕ ਵਿਧੀ ਹੈ: ਸਿੰਚਾਈ ਦੀ, ਬੀਜ ਬੀਜਣ ਦੀ, ਕਟਾਈ ਦੀ, ਨਦੀਨ ਕੱਢਣ ਦੀ। ਤੇ ਇਹ ਬੀਜ ਬੀਜਣ ਦੀ ਵਿਧੀ ਹੈ, ਤੇ ਇਸ ਲਈ ਆਪਣਾ ਜਿਹੜਾ ਦੂਸਰਾ ਆਨਸਰ ਹੈ, ਇਹ ਸਹੀ ਉੱਤਰ ਹੈ। ਪ੍ਰਸ਼ਨ ਛੇਵਾਂ, ਹੇਠ ਲਿਖਿਆਂ ਵਿੱਚੋਂ ਕਿਸ ਫਸਲ ਨੂੰ ਨਾਈਟ੍ਰੋਜਨ ਭਰਪੂਰ ਖਾਦਾਂ ਦੀ ਜ਼ਰੂਰਤ ਨਹੀਂ ਹੁੰਦੀ? ਦੇਖੋ ਬੇਟੇ, ਜਿਹੜੀਆਂ ਦਾਲਾਂ ਨੇ, ਇਹਨਾਂ ਨੂੰ ਨਾਈਟ੍ਰੋਜਨ ਭਰਪੂਰ ਖਾਦਾਂ ਦੀ ਜ਼ਰੂਰਤ ਨਹੀਂ ਹੁੰਦੀ, ਕਿਉਂਕਿ ਇਹਨਾਂ ਦੀ ਜੜ੍ਹਾਂ ਦੇ ਵਿੱਚ ਇੱਕ ਜੀਵਾਣੂ ਹੁੰਦਾ ਹੈ ਰਾਈਜ਼ੋਬੀਅਮ, ਜਿਹੜਾ ਨਾਈਟ੍ਰੋਜਨ ਦਾ ਸਥਿਰੀਕਰਨ ਕਰ ਲੈਂਦਾ ਹੈ, ਤੇ ਇਸ ਲਈ ਇਸ ਦਾ ਸਹੀ ਉੱਤਰ ਆ ਜਾਏਗਾ ਪਹਿਲਾ। ਪ੍ਰਸ਼ਨ ਸੱਤਵਾਂ, ਛਟਾਈ ਦੀ ਪ੍ਰਕਿਰਿਆ ਡੈਸ਼ ਦੀ ਸਹਾਇਤਾ ਨਾਲ ਕੀਤੀ ਜਾਂਦੀ ਹੈ। ਜਿਹੜੀ ਛਟਾਈ ਹੈ, ਇਹ ਹਵਾ ਦੀ ਸਹਾਇਤਾ ਨਾਲ ਕੀਤੀ ਜਾਂਦੀ ਹੈ, ਤੇ ਆਪਣਾ ਸਹੀ ਉੱਤਰ ਆ ਜਾਏਗਾ ਚੌਥਾ। ਅੱਠਵਾਂ ਪ੍ਰਸ਼ਨ, ਹੇਠ ਲਿਖਿਆਂ ਵਿੱਚੋਂ ਕਿਹੜੀ ਸਿੰਚਾਈ ਪ੍ਰਣਾਲੀ ਅਸਮਾਨ ਜ਼ਮੀਨ ਲਈ ਸਭ ਤੋਂ ਢੁਕਵੀਂ ਹੈ? ਤੁਪਕਾ ਪ੍ਰਣਾਲੀ, ਢੇਕਲੀ, ਫੁਆਰਾ ਤੇ ਘਿਰਨੀ। ਫੁਆਰਾ ਪ੍ਰਣਾਲੀ ਇਹਦਾ ਸਹੀ ਉੱਤਰ ਹੈ। ਜਿਹੜੀਆਂ ਉੱਚੀਆਂ ਨੀਵੀਆਂ ਜ਼ਮੀਨਾਂ ਨੇ, ਉਹਨਾਂ ਲਈ ਆਪਾਂ ਫੁਆਰਾ ਪ੍ਰਣਾਲੀ ਵਰਤਦੇ ਹਾਂ, ਤੇ ਤੀਸਰਾ ਉੱਤਰ ਸਹੀ ਆ ਜਾਏਗਾ। ਫਲੀਦਾਰ ਫਸਲਾਂ ਜ਼ਮੀਨ ਵਿੱਚ ਕਿਸ ਤੱਤ ਦੀ ਪੂਰਤੀ ਕਰਦੀਆਂ ਨੇ? ਜਿਹੜੀਆਂ ਫਲੀਦਾਰ ਫਸਲਾਂ ਹੁੰਦੀਆਂ ਨੇ, ਉਹ ਜ਼ਮੀਨ ਦੇ ਵਿੱਚ ਨਾਈਟ੍ਰੋਜਨ ਤੱਤ ਦੀ ਪੂਰਤੀ ਕਰਦੀਆਂ ਨੇ, ਕਿਉਂਕਿ ਇਹਨਾਂ ਦੀ ਜੜ੍ਹਾਂ ਦੀ ਗੰਢਾਂ ਦੇ ਵਿੱਚ ਇੱਕ ਜੀਵਾਣੂ ਹੁੰਦਾ ਹੈ, ਜਿਹਦਾ ਨਾਮ ਹੁੰਦਾ ਹੈ ਰਾਈਜ਼ੋਬੀਅਮ, ਜਿਹੜਾ ਨਾਈਟ੍ਰੋਜਨ ਦਾ ਸਥਿਰੀਕਰਨ ਕਰਦਾ ਹੈ। ਹੇਠ ਲਿਖਿਆ ਵਿੱਚੋਂ ਕਿਹੜਾ ਇੱਕ ਬਹੁਮਾਤਰੀ ਪੋਸ਼ਕ ਤੱਤ ਨਹੀਂ ਹੈ? ਤੇ ਇਹਨਾਂ ਜਿਹੜਾ ਕਲੋਰੀਨ ਹੈ, ਇਹ ਬਹੁਮਾਤਰਿਕ ਪੋਸ਼ਕ ਤੱਤ ਨਹੀਂ ਹੈ।
ਦਾਣਿਆਂ ਨੂੰ ਕੀਟਾਂ ਅਤੇ ਸੂਖਮ ਜੀਵਾਂ ਤੋਂ ਬਚਾਉਣ ਲਈ ਕਿਸ ਪੌਦੇ ਦੇ ਪੱਤਿਆਂ ਦੀ ਵਰਤੋਂ ਕੀਤੀ ਜਾਂਦੀ ਹੈ? ਇਹ ਆਮ ਹੀ ਆਪਾਂ ਦੇਖਦੇ ਹਾਂ ਘਰਾਂ 'ਚ, ਆਪਾਂ ਨਿੰਮ ਦੇ ਪੱਤਿਆਂ ਦੀ ਵਰਤੋਂ ਦਾਣਿਆਂ ਨੂੰ ਕੀਟਾਂ ਅਤੇ ਸੂਖਮ ਜੀਵਾਂ ਤੋਂ ਬਚਾਉਣ ਲਈ ਕਰਦੇ ਹਾਂ। 12ਵਾਂ, ਮਿੱਟੀ ਨੂੰ ਪਲਟਣ ਅਤੇ ਪੋਲਾ ਕਰਨ ਦੀ ਪ੍ਰਕਿਰਿਆ ਨੂੰ ਕੀ ਕਿਹਾ ਜਾਂਦਾ ਹੈ? ਜਿਹੜੀ ਮਿੱਟੀ ਹੈ, ਇਹਨੂੰ ਪਲਟਣ ਤੇ ਪੋਲਾ ਕਰਨ ਦੀ ਜਿਹੜੀ ਵਿਧੀ ਹੈ, ਉਹਨੂੰ ਕਹਿੰਦੇ ਹਲ ਵਾਹੁਣਾ। ਤੇ ਆਪਣਾ ਪਹਿਲਾ ਆਪਸ਼ਨ ਕੀ ਆ ਜਾਏਗਾ? ਸਹੀ ਉੱਤਰ। 13ਵਾਂ ਪ੍ਰਸ਼ਨ, ਹੇਠ ਲਿਖਿਆ ਵਿੱਚੋਂ ਕਿਹੜਾ ਕਥਨ ਰਸਾਇਣਿਕ ਖਾਦਾਂ ਦੇ ਸੰਬੰਧ ਵਿੱਚ ਸਹੀ ਨਹੀਂ ਹੈ? ਆਪਾਂ ਸਹੀ ਨਹੀਂ ਜਿਹੜਾ ਕਥਨ ਹੈ ਉਹ ਲੱਭਣਾ ਹੈ। ਇਹ ਇਹਨਾਂ ਨੂੰ ਕਾਰਖਾਨੇ 'ਚ ਤਿਆਰ ਕੀਤਾ ਜਾਂਦਾ ਹੈ, ਇਹ ਸਹੀ ਹੈ। ਇਹ ਧੁੱਪ ਅਤੇ ਮੀਂਹ ਵਿੱਚ ਖਰਾਬ ਹੋ ਜਾਂਦੀ ਹੈ, ਇਹ ਵੀ ਸਹੀ ਹੈ। ਖਾਸ ਪੋਸ਼ਕ ਤੱਤ ਭਰਪੂਰ ਖਾਦਾਂ ਵਿੱਚ ਵਿਸ਼ੇਸ਼ ਪੋਸ਼ਕ ਤੱਤ ਭਰਪੂਰ ਮਾਤਰਾ ਵਿੱਚ ਹੁੰਦੇ ਹਨ, ਇਹ ਵੀ ਸਹੀ ਹੈ। ਇਹ ਭੂਮੀ ਨੂੰ ਮੱਲੜ ਪ੍ਰਦਾਨ ਕਰਦੀਆਂ ਨੇ, ਇਹ ਕੀ ਗਲਤ ਹੈ? ਤੇ ਆਪਾਂ ਇਹੀ ਲੱਭਣਾ ਸੀ ਤੇ ਆਪਣਾ ਸਹੀ ਉੱਤਰ ਆ ਜਾਏਗਾ ਚੌਥਾ। 14ਵਾਂ ਪ੍ਰਸ਼ਨ, ਫਸਲਾਂ ਵਿੱਚ ਉੱਲੀ ਨੂੰ ਕਿਹੜੇ ਰਸਾਇਣਾਂ ਨਾਲ ਨਿਯੰਤਰਿਤ ਕੀਤਾ ਜਾਂਦਾ ਹੈ? ਨਦੀਨਨਾਸ਼ਕ ਨਾਲ, ਰਸਾਇਣਿਕ ਖਾਦ ਨਾਲ, ਜੀਵਾਣੂਨਾਸ਼ਕ ਨਾਲ, ਉੱਲੀਨਾਸ਼ਕ ਨਾਲ। ਤੇ ਆਪਣਾ ਸਹੀ ਉੱਤਰ ਆਏਗਾ ਉੱਲੀਨਾਸ਼ਕ ਨਾਲ। 15ਵਾਂ, ਹੇਠ ਲਿਖਿਆ ਚੋਂ ਕਿਹੜੀ ਵਿਧੀ ਦੁਆਰਾ ਦਾਣਿਆਂ ਦੇ ਢੇਰ ਵਿੱਚੋਂ ਸਿਹਤਮੰਦ ਅਤੇ ਪੁੰਗਰਨ ਦੇ ਕਾਬਲ ਬੀਜਾਂ ਨੂੰ ਵੱਖ ਕੀਤਾ ਜਾ ਸਕਦਾ ਹੈ? ਦਾਣਿਆਂ ਦੇ ਭਾਰ ਦੀ ਜਾਂਚ ਕਰਕੇ, ਛੇਕਣ ਲਈ ਸੂਰਜ ਦੀ ਰੋਸ਼ਨੀ ਹੇਠਾਂ ਦਾਣਿਆਂ ਦੀ ਜਾਂਚ ਕਰਕੇ, ਬੀਜਾਂ ਨੂੰ ਬੀਜ ਕੇ ਪੁੰਗਰਨ ਦੀ ਉਡੀਕ ਕਰਕੇ, ਦਾਣਿਆਂ ਨੂੰ ਪਾਣੀ 'ਚ ਪਾ ਕੇ। ਤੇ ਆਪਾਂ ਦਾਣਿਆਂ ਨੂੰ ਪਾਣੀ 'ਚ ਪਾ ਕੇ ਆਪਾਂ ਸਿਹਤਮੰਦ ਬੀਜਾਂ ਦੀ ਪਰਖ ਕਰ ਸਕਦੇ ਹਾਂ, ਕਿਉਂਕਿ ਜਿਹੜੇ ਦਾਣੇ ਅੰਦਰੋਂ ਖੋਖਲੇ ਹੋਣਗੇ ਉਹ ਪਾਣੀ ਦੇ ਉੱਪਰ ਤੈਰ ਆਉਣਗੇ। ਤੇ ਇਹ ਸੀ ਆਪਣੇ ਅੱਜ ਦੇ 15 ਕੁਐਸਚਨ।